ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਟੌਪ ਦੀ ਵੱਛੀ ਆ ਜੀ, ਟੀਕੇ ਦੇ ਕਾਬਲ ਆ। ਠੀਕ ਹੈ ਜੀ, ਨੇੜੇ ਨੇੜੇ ਪਿੰਡ ਪੈ ਜਾਂਦੇ ਆ ਭੋਤਨਾ। ਠੀਕ ਹੈ, ਇਧਰ ਮੇਨ ਹਾਈਵੇ ਸੜਕ ਦੇ ਨਾਲ ਚੁੰਗਾ ਪੈ ਜਾਂਦਾ, ਪੱਖੋਂ ਪੈ ਜਾਂਦਾ। ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਚਰਨਜੀਤ ਸਿੰਘ ਜੀ, ਸਨ ਆਫ ਹਰਨੇਕ ਸਿੰਘ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਪਿੰਡ? ਹਾਂਜੀ। ਨੰਬਰ ਭਰਾ ਆਪਣਾ?
ਬਾਹਠ ਅੱਠ ਸੌ ਸੱਤ ਪੰਤਾਲੀ ਦੋ ਸੌ ਛੱਬੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਆ ਬੱਸੀ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋ ਗਈ ਜੀ?
ਇਹ ਆਪਣੀ ਹੈਗੀ ਹੈ ਜੀ ਡੇਢ ਕੁ ਸਾਲ ਦੀ ਬੱਸੀ ਆ, ਟੀਕੇ ਦੇ ਕਾਬਲ ਆ।
ਠੀਕ ਹੈ ਜੀ।
ਤੇ ਬਾਕੀ ਨਸਲ ਬਹੁਤ ਵਧੀਆ ਹੈਗੀ, ਚੰਗੀ ਨਸਲ ਆ ਜੀ।
ਠੀਕ ਹੈ ਜੀ।
ਤੇ ਆਪਾਂ ਜੀ ਇਹ ਸੇਲ ਕਰਨੀ ਆ।
ਠੀਕ ਹੈ, ਰੇਟ ਕੀ ਰੇਟ ਹੈ ਜੀ ਇਹਦਾ?
ਇਹਦਾ ਆਪਾਂ ਜਾਇਜ਼ ਰੇਟ ਹੀ ਮੰਗਿਆ ਗਾ ਜੀ, ਪੰਦਰਾਂ ਕੁ ਹਜ਼ਾਰ ਰੁਪਿਆ ਰੇਟ ਹੈਗਾ।
ਠੀਕ ਹੈ ਜੀ।
ਤੇ ਬਾਕੀ ਬੱਸੀ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਬਹੁਤ ਵਧੀਆ ਹੈਗੀ, ਨਸਲ ਵੀ ਪੂਰੀ ਵਧੀਆ।
ਸਿੰਗ ਜ਼ਰੂਰ ਆ ਬਸ ਥੋੜੇ ਜਿਹੇ।
ਹਾਂਜੀ, ਸਿੰਗ ਹੈਗੇ ਨੇ।
ਦੇਖ ਸਕਦੇ ਭਰਾ ਚਾਲ ਚੂਲ। ਠੀਕ ਹੈ ਜੀ, ਪੱਲਾ ਮੂਹਰਲਾ। ਠੀਕ ਹੈ ਜੀ, ਥੋੜੀ ਡਰਦੀ ਹੈ ਇਹਨੂੰ ਵੀ ਡਾਕਟਰ। ਦੇਖ ਸਕਦੇ ਹੋ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਤੁਹਾਨੂੰ ਤੋਰਾ ਵੀ ਦਿਖਾਉਣਾ ਤੋਰ ਕੇ। ਦੇਖ ਸਕਦੇ ਹੋ ਭਰਾ, ਤੋਰਾ ਤਾਰਾ ਸੋਹਣੀ ਹੈ ਬੱਸੀ, ਸੁੱਖ ਨਾਲ ਕਰਮਾਂ ਵਾਲੀ, ਟੀਕੇ ਤੇ ਕਾਬਲ ਆ ਜੀ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਥੋੜਾ ਜਿਹਾ ਡਰਦੀ ਆ ਉਹਨੂੰ ਐ ਵੀ ਟੀਕਾ ਵਾਲਾ ਡਾਕਟਰ ਆ, ਤਾਂ ਕਰਕੇ ਥੋੜਾ ਜਿਹਾ ਪ੍ਰੋਬਲਮ ਆ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।